ਲਓ ਜੀ, ਕਰੋ ਦਰਸ਼ਨ shanidev ਮਹਾਰਾਜ ਜੀ ਦੇ। ਇਹ ਸਥਾਨ ਰਾਮ ਕਲੋਨੀ ਕੈਂਪ 'ਚ ਬਣਿਆ ਹੋਇਆ ਹੈ। ਸ਼ਾਇਦ ਤੁਹਾਡੇ ਚੋਂ ਕੋਈ ਇੱਥੇ ਦਰਸ਼ਨ ਕਰਕੇ ਗਿਆ ਹੋਵੇ, ਹੋ ਸਕਦਾ ਵਾ। ਨਾਲ ਹੀ ਮੰਦਿਰ ਹੈ ਮਹਾਮਾਈ ਜੀ ਦਾ, ਭੋਲੇ ਸ਼ੰਕਰ ਜੀ ਇੱਧਰ ਬਿਰਾਜਮਾਨ ਨੇ। ਤੁਹਾਨੂੰ ਪਤਾ ਅੱਜ 29/3/2025 ਦਿਨ ਸ਼ਨੀਵਾਰ ਨੂੰ shanidev ਜੀ ਦੂਜੀਆਂ ਰਾਸ਼ੀ ਵਿੱਚ ਗੋਚਰ ਕਰ ਰਹੇ ਨੇ। ਸੋ ਇਸੇ ਤਹਿਤ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਤੇ ਅਸੀਂ ਆਪਣੇ ਆਪ ਨੂੰ ਤ੍ਰਿਪਤ ਕਰੀਏ ਇਹਨਾਂ ਦੇ ਚਰਨੀ ਲੱਗ ਕੇ। ਸੋ ਟਾਈਮ ਹੈਗਾ ਸ਼ਾਮ ਦਾ। ਇਹ ਮੰਦਿਰ ਆ ਜੀ shanidev ਜੀ ਦਾ। ਤੁਹਾਨੂੰ ਪਤਾ ਹੋਣਾ ਇਹ ਰਸਤੇ ਦਾ, ਸ਼ਾਇਦ ਇਹ ਰਸਤਾ ਹੁਸ਼ਿਆਰਪੁਰ ਤੋਂ ਆ ਰਿਹਾ ਵਾ। ਮੂਹਰੇ ਕੈਂਪ ਇਸਲਾਮਾਬਾਦ, ਉਹ ਤੋਂ ਅੱਗੇ ਜਾਓ ਤਾਂ ਹੁਸ਼ਿਆਰਪੁਰ, ਤੇ ਇਹ ਰਸਤਾ ਗਿਆ ਇੱਧਰ ਨੂੰ ਚੱਬੇਵਾਲ ਸਾਈਡ ਤੇ। ਤੁਸੀਂ ਸਾਹਮਣੇ ਦੇਖਣ ਲੈਫਟ ਸਾਈਡ ਤੇ ਜਿਹੜਾ ਹਸਪੀਟਲ ਸੀਗਾ IVI, ਜੋ ਹੁਣ ਲਿਵਾਸਾ ਦੇ ਨਾਮ ਨਾਲ ਜਾਣਿਆ ਜਾਂਦਾ। ਚਲੋ ਖੈਰ, ਆਪਾਂ ਬਾਕੀ ਗੱਲਾਂ ਬਾਅਦ 'ਚ ਕਰਦੇ ਹਾਂ, ਪਹਿਲਾਂ ਕਰਦੇ ਹਾਂ ਦਰਸ਼ਨ shanidev ਮਹਾਰਾਜ ਜੀ ਦੇ, ਜਿਨ੍ਹਾਂ ਲਈ ਅਸੀਂ ਇੱਥੇ ਆਏ ਹਾਂ। ਸੋ ਸੰਗਤ ਇੱਥੇ ਬਹੁਤ ਸੀਗੀ, ਅਸੀਂ ਵੀ ਲਾਈਨ ਦੇ ਵਿੱਚ ਲੱਗੇ ਹੋਏ ਹਾਂ, ਤੁਸੀਂ ਵੀ ਮੇਰੇ ਨਾਲ ਹੀ ਹੋ ਲਾਈਨ ਦੇ ਵਿੱਚ। ਚਲੋ ਜੀ, ਕਰੋ ਜੀ ਦਰਸ਼ਨ shanidev ਮਹਾਰਾਜ ਜੀ ਦੇ, ਸਾਨੂੰ ਮੌਕਾ ਮਿਲ ਗਿਆ ਅੰਦਰ ਆਉਣ ਦਾ। ਇਹ ਹੈ ਮਹਾਰਾਜ ਜੀ ਦੀ ਆਰਤੀ, ਤੁਸੀਂ ਸਾਰੇ ਆਪਣੇ ਮਨ ਅੰਦਰ ਗੁਣਗਾਨ ਕਰ ਸਕਦੇ ਹੋ। ਮੈਂ ਇਸੇ ਲਈ ਬਹੁਤ ਸਲੋ ਸਲੋ ਕੈਮਰਾ ਰੱਖ ਰਿਹਾ ਹਾਂ ਤਾਂ ਕਿ ਤੁਸੀਂ ਪੜ੍ਹ ਸਕੋ, ਆਪਣੀ ਆਤਮਾ ਨੂੰ ਤ੍ਰਿਪਤ ਕਰ ਸਕੋ, ਕਿਉਂਕਿ ਅੱਜ 29 ਮਾਰਚ ਆ। ਅੱਜ ਤੋਂ ਕੁਝ ਇੱਕ ਅੱਧੀਆਂ ਰਾਸ਼ੀਆਂ ਵਿੱਚ ਇਹਨਾਂ ਦੀ ਸਾਢ ਸਤੀ ਢਈਆ ਲੱਗਣਾ ਜੀ। ਸੋ ਉਹਦੀ ਪਰਿਕਰਮਾ, ਉਹਦੇ ਲਈ ਆਪਣੀ ਅਰਦਾਸ ਇਹਨਾਂ ਕੋਲ ਜਾਣਾ ਜ਼ਰੂਰੀ ਆ, ਤਾਂ ਕਿ shanidev ਜੀ ਤੁਹਾਡੇ ਸਾਰਿਆਂ ਉੱਪਰ ਕਿਰਪਾ ਕਰਨ, ਕੋਈ ਵੀ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਇਹ ਮੰਦਿਰ ਰਾਈਟ ਸਾਈਡ ਤੇ ਆ, ਬਹੁਤ ਹੀ ਸੋਹਣਾ ਜੀ ਮੰਦਿਰ। ਮਹਾਮਾਈ ਜੀ ਦੀਆਂ ਮੂਰਤੀਆਂ ਮਤਲਬ ਬਿਰਾਜਮਾਨ ਨੇ, ਭੋਲਾ ਸ਼ੰਕਰ ਜੀ ਦੇ ਆਪਣਾ ਉਹਨਾਂ ਦਾ ਸਰੂਪ ਬਿਰਾਜਮਾਨ ਹੈ। ਸੋ ਉਹਦੇ ਨਾਲ ਹੀ ਲੈਫਟ ਸਾਈਡ ਤੇ ਇੱਥੇ ਪੀਪਲ ਦੇ ਦੋ ਦਰਖਤ ਲਗਾਏ ਹੋਏ ਨੇ, ਜੋ ਕਿ ਦੀਵਾ ਚਿਰਾਗ ਤੁਸੀਂ ਆਪਣੀ ਸ਼ਰਧਾ ਨਾਲ ਕਰ ਸਕਦੇ ਹੋ। ਜੇਕਰ shanidev ਜੀ ਦਾ ਮੰਦਿਰ ਨਾ ਮਿਲੇ ਤਾਂ ਤੁਸੀਂ ਪੀਪਲ ਦੇ ਹੇਠਾਂ ਚਿਰਾਗ ਦੀਵਾ ਜਲਾ ਸਕਦੇ ਹੋ, ਇਹਦੀ ਮਾਨਤਾ ਉਹਦੇ ਬਰਾਬਰ ਹੀ ਹੈ। ਸੋ ਇਹ ਮੰਦਿਰ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ। ਤੁਸੀਂ ਦਰਸ਼ਨ ਕਰੋ shanidev ਜੀ ਦੇ, ਆਪਣੇ ਮਨ ਅੰਦਰ ਅਹਿਸਾਸ ਕਰੋ ਤਾਂ ਕਿ shanidev ਤੁਹਾਡੇ ਉੱਪਰ ਵੀ ਵਧੀਆ ਜੀ ਕਿਰਪਾ ਕਰਨ, ਤੁਹਾਡੇ ਕਾਰੋਬਾਰ ਚੱਲਦੇ ਰਹਿਣ, ਕਿਉਂਕਿ ਇਹਨਾਂ ਨੂੰ ਕਰਮ ਫਲਦਾਤਾ ਕਿਹਾ ਜਾਂਦਾ ਹੈ। ਸੋ ਤੁਸੀਂ ਕੋਸ਼ਿਸ਼ ਕਰਨੀ ਹੈ, ਮਿਹਨਤ ਕਰਨੀ ਹੈ, ਫਲ ਤਾਂ ਕਰਮਦਾਤਾ ਨੇ ਦੇਣਾ ਹੀ ਦੇਣਾ ਹੈ। ਉਮੀਦ ਹੈ ਜੀ ਤੁਸੀਂ ਇਹਨਾਂ ਦੇ ਦਰਸ਼ਨ ਕਰਕੇ ਆਪਣੀ ਰੂਹ ਨੂੰ ਸਕੂਨ ਤੇ ਤ੍ਰਿਪਤ ਹੋਏ ਹੋਵੋਗੇ। ਆਪਣੀ ਅਰਦਾਸ ਇਹਨਾਂ ਦੇ ਚਰਨਾਂ 'ਚ ਰੱਖ ਸਕਦੇ ਹੋ, ਇਹਨਾਂ ਦੇ ਚਿਰਾਗ ਹਮੇਸ਼ਾ ਚੱਲਦੇ ਰਹਿਣਗੇ। ਸਾਡੇ ਵੱਲੋਂ ਤੁਹਾਡੇ ਸਭ ਦੇ ਨਾਮ ਦਾ ਵੀ ਮੱਥਾ ਟੇਕਿਆ ਗਿਆ ਤਾਂ ਜੋ ਤੁਸੀਂ ਵੀ ਖੁਸ਼ ਰਹੋ। ਇਹ ਹੈ ਜੀ ਦਰਸ਼ਨ ਕਰੋ ਅੰਦਰ ਮਹਾਮਾਈ ਮੰਦਿਰ ਦੇ, ਜਿਹੜਾ ਬਿਲਕੁਲ ਰਾਈਟ ਸਾਈਡ ਤੇ ਬਣਿਆ ਹੋਇਆ ਸੱਜੇ ਪਾਸੇ। ਇਹ ਮਹਾਮਾਈ ਜੀ ਦਾ ਸਰੂਪ ਹੈ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ। ਭੋਲੇ ਸ਼ੰਕਰ ਜੀ ਦਾ ਬਿਰਾਜਮਾਨ ਨੇ ਆਪਣੇ। ਸੋ ਜੈ shanidev.